ਕਰਤਾਰ ਸਿੰਘ, ਸਰਪੰਚ, ਪਿੰਡ ਹੁੰਬੜਾ। ਇਹ ਜਿਹੜਾ ਘੱਗਰ ਦਾ ਪੁਲ ਅਮਰਾਲਾ ਕਰਾਲਾ ਲੱਗਿਆ ਹੋਇਆ, ਇਹ ਮੇਨ ਰਸਤਾ ਹੈ। 20-25 ਪਿੰਡਾਂ ਦਾ ਇਹ ਰਸਤਾ ਇੱਥੇ ਆਣਾ ਜਾਣਾ ਹੈ। ਕਿ 2023 ਕੇ ਵਿੱਚ ਹੜ੍ਹ ਆਣੇ ਕੇ ਕਾਰਨ ਉਸ ਟਾਈਮ ਕਾਫੀ ਨੁਕਸਾਨ ਹੋਇਆ, ਬਹੁਤ ਓਵਰਫਲੋ ਪਾਣੀ ਹੋ ਗਿਆ ਸੀਗਾ। ਹੁਣ ਵੀ ਲਗਾਤਾਰ ਜਿਹੜਾ ਪਾਣੀ ਹੈ ਉਹ ਘੱਗਰ ਕੇ ਵਿੱਚ ਆਈ ਜਾ ਰਿਹਾ, ਕਿਉਂਕਿ ਪਹਾੜਾਂ ਦੇ ਵਿੱਚ ਉੱਪਰ ਬਰਸਾਤ ਹੋ ਰਹੀ ਹੈ। ਉਸ ਦੇ ਕਾਰਨ ਜਿਹੜਾ ਇਸ ਨੂੰ ਪੱਥਰ ਲਾਣਾ ਬਹੁਤ ਜ਼ਰੂਰੀ ਹੈ ਤਾਂ ਕਿ ਪੁਲ ਦੀ ਸੇਫਟੀ ਹੋ ਸਕੇ। ਇਹ ਸਰਕਾਰ ਦਾ ਬਹੁਤ ਬੜਾ ਉਪਰਾਲਾ ਹੈ, ਇਹ ਇਸੇ ਤਰ੍ਹਾਂ ਜਾਰੀ ਰਹਿਣਾ ਚਾਹੀਦਾ। ਅੱਗੇ ਹੋਰ ਵੀ ਜਿਹੜਾ ਵੀ ਬੰਨ੍ਹ ਹੈ, ਇਸ ਨੂੰ ਵੀ ਉਹ ਪੱਕਾ ਕੀਤਾ ਜਾਵੇ ਤਾਂ ਕਿ ਜੋ ਇਲਾਕੇ ਦਾ ਕੋਈ ਨੁਕਸਾਨ ਨਾ ਹੋ ਸਕੇ।
2023 ਦੇ ਵਿੱਚ ਪਾੜ ਪੈ ਗਿਆ ਤਾਂ ਉਰੇ?
ਪਾੜ ਪੈ ਗਿਆ ਸੀਗਾ ਇੱਥੇ।
ਕਿੰਨੀ ਕੁ ਤਬਾਹੀ ਹੋਈ?
ਉਸ ਟਾਈਮ ਕਾਫੀ ਤਬਾਹੀ ਹੋਈ, ਸਾਰੀ ਫਸਲਾਂ ਖਰਾਬ ਹੋ ਗਈ ਸੀਗੀਆਂ। ਇਹ ਕਰਾਲੇ ਸਾਈਡ ਸਾਰਾ ਪਾਣੀ ਇੱਧਰ ਝੂਰ ਮਾਜਰੇ ਸਾਈਡ, ਕਰਾਲੀ ਸਾਈਡ ਪਾਣੀ ਭਰ ਗਿਆ ਸੀ। ਕਾਫੀ ਪਿੰਡਾਂ ਤੱਕ, ਹੁੰਬੜਾ ਹੰਸਾਲੇ ਤੱਕ ਇਹ ਪਾਣੀ ਗਿਆ, ਬਹੁਤ ਨੁਕਸਾਨ ਹੋਇਆ ਸੀਗਾ।
ਠੀਕ ਹੈ ਜੀ।
ਹਾਂ ਜੀ।
ਧੰਨਵਾਦ ਜੀ।
ਧੰਨਵਾਦ ਜੀ।
ਪੱਕਾ ਕਰ ਰਹੇ ਹੈ?
ਨਹੀਂ, ਚੰਗੀ ਗੱਲ ਹੈ ਜੀ, ਜੇ ਬੰਨ੍ਹ ਪੱਕਾ ਕਰ ਰਹੇ ਆ ਤਾਂ ਵੀ ਆਪਣਾ ਹੀ ਫਾਇਦਾ ਹੈ ਇਹਦੇ 'ਚ, ਵੀ ਜੇ ਅੱਗੇ ਨਾ ਨੁਕਸਾਨ ਹੋਏ, ਜਿਵੇਂ 2023 'ਚ ਹੋਇਆ ਸੀ, ਤੇ ਨਾ ਹੋਵੇ ਉਵੇਂ, ਚੰਗੀ ਗੱਲ ਹੈ। ਤੇ ਪਹਿਲਾਂ ਕਰਾਲੇ ਵਾਲੀ ਸਾਈਡ ਟੁੱਟੇ ਸੀ, ਵੀ ਹੁਣ ਅਮਰਾਲੇ ਵਾਲੀ ਸਾਈਡ, ਚੰਗੀ ਗੱਲ ਹੈ, ਵਧੀਆ ਬੰਨ੍ਹ ਕਰ ਰਹੇ ਨੇ ਇਹ। ਤੇ ਸੜਕ ਵੀ ਖਰਾਬ ਹੋਈ ਸੀ, ਕਾਫੀ ਜ਼ਿਆਦਾ ਨੁਕਸਾਨ ਹੁੰਦਾ, ਤਾਂ ਕਰਕੇ ਚੰਗੀ ਗੱਲ ਹੈ ਜੀ, ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕਰਿਆ ਬਈ ਕੰਮ ਓਕੇ ਹੋ ਰਿਹਾ ਜੀ। ਪਹਿਲਾਂ ਕਰਦੇ ਤਾਂ ਚੰਗੇ ਰਹਿੰਦੇ, ਤੇ ਹੁਣ ਕਰਿਆ ਤਾਂ ਵੀ ਵਧੀਆ ਹੀ ਹੈ, ਜੋ ਵੀ ਹੈ। ਠੀਕ ਹੈ ਜੀ, thank you.
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਜਸ਼ਨਦੀਪ ਸਿੰਘ ਆ ਤੇ ਮੈਂ ਰਾਜਪੁਰੇ ਦਾ ਰਹਿਣ ਵਾਲਾ। ਡੇਰਾਬੱਸੀ ਕੰਮਕਾਰ ਕਰਨ ਲਈ ਜਾਣ ਲਈ ਰਸਤਾ ਇਹੀ ਰਹਿੰਦਾ ਘੱਗਰ ਵਾਲਾ। ਤੇ ਜਿਵੇਂ ਪਹਿਲਾਂ ਪਾਣੀ ਆ ਗਿਆ ਸੀਗਾ ਤੇ ਰਸਤਾ ਬਹੁਤ ਖਰਾਬ ਹੋ ਗਿਆ ਸੀਗਾ। ਹੁਣ ਪੱਥਰ ਲਾ ਕੇ ਬੰਨ੍ਹ ਪੱਕਾ ਕਰ ਰਹੇ ਆ ਤੇ ਵੀ ਰਸਤਾ ਨਾ ਖਰਾਬ ਹੋਵੇ, ਲਾਂਘਾ ਲੱਗਿਆ ਰਵੇ। ਤੇ ਜਿੰਨੇ ਵੀ ਲੋਕ ਆ ਡੇਰਾਬੱਸੀ ਜਾਣ ਵਾਲੇ, ਬਨੂੜ, ਰਾਜਪੁਰਾ, ਸਾਰਿਆਂ ਨੂੰ ਰਾਹ ਆਹੀ ਲੱਗਦਾ ਜੀ।
ਠੀਕ ਹੈ।
ਤੇ ਸਰਕਾਰ ਦਾ ਧੰਨਵਾਦ ਆ, ਇਹ ਪੱਕਾ ਕਰਨ ਲੱਗਿਆ ਇਹਨੂੰ।
ਮੇਰਾ ਸੋਨੀ ਹੈ ਜੀ, ਪਿੰਡ ਮਾਣਕਪੁਰ ਹੈ ਜੀ।
ਠੀਕ ਹੈ।
ਜ਼ਿਲ੍ਹਾ ਮੋਹਾਲੀ ਜੀ।
ਤੇ ਜਿਸ ਤਰ੍ਹਾਂ ਹੁਣ ਤੁਸੀਂ ਇਸ ਕਰਾਲਾ ਅਮਲਾਲਾ ਵਾਲੇ ਪੁਲ ਤੋਂ ਲੰਘ ਰਹੇ ਹੋ, ਪੁਲ ਤੇ ਕੰਮ ਹੋ ਰਿਹਾ, ਕੀ ਕਹਿਣਾ ਇਸ ਬਾਰੇ?
ਬਾਈ, ਬਹੁਤ ਵਧੀਆ ਉਪਰਾਲਾ ਜੀ। ਅਸੀਂ ਅੱਜ ਹੀ ਇੱਥੋਂ ਰੀਸੈਂਟਲੀ ਲੰਘੇ ਹਾਂ ਜੀ, ਦੇਖਿਆ ਕੰਮ ਚੱਲੀ ਜਾਂਦਾ ਜੀ, ਬਹੁਤ ਵਧੀਆ। ਇਸ ਨਾਲ ਜੀ ਸਾਰੇ ਨਗਰ ਜਿੰਨੇ ਵੀ ਨੇੜੇ ਤੇੜੇ ਦੇ ਲੋਕ ਨੇ ਜਾਂ ਹੋਰ ਕੋਈ ਰਾਹਗੀਰ ਨੇ ਜੀ, ਸਭ ਨੂੰ ਸੁਖਾਲਾ ਹੈ ਜੀ। ਅਗਰ ਇਹ ਵਧੀਆ ਬਣਦਾ, ਮਜ਼ਬੂਤ ਹੁੰਦਾ ਜੀ, ਤਾਂ ਇਸ ਦਾ ਸਭ ਨੂੰ, ਜਿੰਨੇ ਵੀ ਹੈ ਨੇ ਜੀ ਲੰਘਣੇ ਵਾਲੇ ਰਾਹਗੀਰ, ਵੀ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਵਧੀਆ ਰਹੇਗਾ ਜੀ।
ਨਹੀਂ, ਇੱਥੇ ਮਤਲਬ ਕਿ ਖਦਸ਼ਾ ਸੀ ਇਹ ਬਰਸਾਤ ਦੇ ਵਿੱਚ?
ਬਹੁਤ, ਹਾਂਜੀ, ਹਾਂਜੀ, ਪਹਿਲਾਂ ਪਿਛਲੀ ਵਾਰੀ ਤੁਸੀਂ ਦੇਖਿਆ ਜੀ, ਬਹੁਤ ਬੁਰਾ ਹਾਲ ਸੀ ਜੀ ਇੱਥੇ।
ਠੀਕ ਹੈ।
ਕਈਆਂ ਦੀ ਗੱਡੀਆਂ ਗੁੱਡੀਆਂ ਵੀ ਰੁੜੀਆਂ, ਕੁਝ ਵੀ ਹੋਇਆ ਹੈ ਨਾ ਜੀ, ਬਹੁਤ ਕੁਝ ਹੋਇਆ ਜੀ।
ਹਾਂ, ਹਾਂ। ਠੀਕ।
ਚਲੋ, ਇਸ ਵਾਰੀ ਪਹਿਲਾਂ ਹੀ ਸਰਕਾਰ ਨੇ ਇਹਨੂੰ ਮੱਦੇਨਜ਼ਰ ਰੱਖ ਕੇ ਜੋ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ ਜੀ, ਵੀ ਅੱਗੇ ਤੋਂ ਆਪਾਂ ਨੂੰ ਇਹੋ ਜਿਹੀਆਂ ਕੋਈ ਕਠਿਨਾਈ ਨਾ ਆਵੇ।